Welcome ਬੇਟਾ to my channel So Easy Math. My dear students, ਅੱਜ ਆਪਾਂ Mission samarth ਦੀ ਬੇਟਾ ਜਿਹੜੀ ਵਰਕਸ਼ੀਟਸ ਆ ਰਹੀਆਂ ਨੇ six to eight level three third solve ਕਰਾਂਗੇ। ਫਸਟ ਹੈ ਬੇਟਾ ਆਪਣੇ ਕੋਲ, ਹੇਠਾਂ ਦਿੱਤੀਆਂ ਸੰਪੂਰਨ ਸੰਖਿਆਵਾਂ ਨੂੰ ਵਾਧੇ ਕ੍ਰਮ ਵਿੱਚ ਲਿਖੋ। Arrange the following integers in ascending orders. ਠੀਕ ਹੈ, ਵਾਧੇ ਕ੍ਰਮ 'ਚ ਲਿਖਣਾ ਆਪਾਂ ਇਹਨਾਂ ਨੂੰ। ਵਾਧੇ ਕ੍ਰਮ ਮੀਨਸ ਛੋਟੇ ਤੋਂ ਵੱਡੇ ਵੱਲ, ਪਹਿਲਾਂ ਛੋਟੀ, ਫਿਰ ਉਸ ਤੋਂ ਵੱਡੀ, ਫਿਰ ਉਸ ਤੋਂ ਵੱਡੀ। ਸਭ ਤੋਂ ਪਹਿਲਾਂ ਬੇਟਾ ਇੰਟੀਜ਼ਰਸ, ਸੰਪੂਰਨ ਸੰਖਿਆਵਾਂ ਕੀ ਹੁੰਦੀਆਂ ਨੇ? ਸੰਪੂਰਨ ਸੰਖਿਆਵਾਂ ਉਹ ਹੁੰਦੀਆਂ ਨੇ ਜਿਹਦੇ 'ਚ ਨੈਗੇਟਿਵ ਨੰਬਰਸ ਵੀ ਆਉਂਦੇ ਨੇ, ਪੋਜ਼ਿਟਿਵ ਨੰਬਰਸ ਵੀ ਆਉਂਦੇ ਨੇ। ਠੀਕ ਹੈ, ਇਹ 'ਚ ਨੈਗੇਟਿਵ ਸੰਖਿਆਵਾਂ ਵੀ ਹੁੰਦੀਆਂ ਨੇ, ਰਿਣਾਤਮਕ ਸੰਖਿਆਵਾਂ ਤੇ ਧਨਾਤਮਕ ਦੋਨੋਂ ਹੁੰਦੀਆਂ ਨੇ। ਉਹਨੂੰ ਆਪਾਂ ਨੈਕ ਇੰਟੀਜ਼ਰ ਬੋਲਦੇ ਹਾਂ, ਸੰਪੂਰਨ ਸੰਖਿਆਵਾਂ ਬੋਲਦੇ ਹਾਂ। ਠੀਕ ਹੈ ਜੀ। ਹੁਣ ਇੱਕ ਗੱਲ ਤੁਹਾਨੂੰ ਹੋਰ ਦੱਸਾਂ ਬੇਟਾ, ਜਦੋਂ ਆਪਾਂ ਨੰਬਰ ਲਾਈਨ ਡਰਾ ਕਰਦੇ ਹਾਂ, ਜ਼ੀਰੋ ਇੱਕ ਦੋ ਤਿੰਨ, ਇੱਧਰ ਨੈਗੇਟਿਵ ਸੰਖਿਆਵਾਂ ਲਿਖਦੇ ਹਾਂ, ਮਾਈਨਸ ਇੱਕ, ਮਾਈਨਸ ਦੋ, ਮਾਈਨਸ ਤਿੰਨ। ਠੀਕ ਹੈ, ਰਾਈਟ ਸਾਈਡ ਪੋਜ਼ਿਟਿਵ ਸੰਖਿਆਵਾਂ ਹੁੰਦੀਆਂ, ਲੈਫਟ ਸਾਈਡ ਆਪਣੇ ਕੋਲ ਨੈਗੇਟਿਵ ਨੰਬਰਸ ਨੇ। ਹੁਣ ਤੁਸੀਂ ਇਹ ਦੇਖੋ, ਜਦੋਂ ਆਪਾਂ ਰਾਈਟ ਲੈਫਟ ਟੂ ਰਾਈਟ ਵੱਲ ਜਾਂਦੇ ਹਾਂ, ਇੱਧਰਲੇ ਪਾਸੇ ਜਾਂਦੇ ਹਾਂ, ਤਾਂ ਸੰਖਿਆਵਾਂ ਵੱਧਦੀਆਂ ਜਾਂਦੀਆਂ ਨੇ। ਠੀਕ ਹੈ, ਇਹਦਾ ਮਤਲਬ ਜਿਹੜਾ ਮਾਈਨਸ ਵਨ ਆ ਉਹ ਮਾਈਨਸ ਟੂ ਤੋਂ ਕੀ ਆ? ਗ੍ਰੇਟਰ ਆ, ਵੱਡੀ ਆ। ਮਾਈਨਸ ਟੂ ਆ ਜਿਹੜੀ ਉਹ ਕਿਤੋਂ ਗ੍ਰੇਟਰ ਆ? ਮਾਈਨਸ ਥ੍ਰੀ ਤੋਂ। ਇਹਦਾ ਮਤਲਬ ਜਿਹਦੇ ਕੋਲ ਜਿੰਨੇ ਜ਼ਿਆਦਾ ਮਾਈਨਸ ਹੁੰਦੇ ਨੇ, ਠੀਕ ਹੈ, ਉਹ ਓਨੀ ਛੋਟੀ ਸੰਖਿਆ ਬਣ ਜਾਂਦੀ ਹੈ। ਜਿਹਦੇ ਕੋਲ ਜਿੰਨੇ ਘੱਟ ਮਾਈਨਸ ਹੁੰਦੇ ਨੇ, ਓਨੀ ਉਹ ਵੱਡੀ ਬਣ ਜਾਂਦੀ ਹੈ। ਠੀਕ ਹੈ, ਤੇ ਪੋਜ਼ਿਟਿਵ ਨੰਬਰ ਹਮੇਸ਼ਾ ਮਾਈਨਸ ਨਾਲੋਂ ਕੀ ਹੁੰਦੇ ਨੇ? ਵੱਡੇ। ਠੀਕ ਹੈ ਜੀ, ਚਲੋ ਆਪਾਂ ਸੋਲਵ ਕਰਦੇ ਹਾਂ। ਹੁਣ ਜਿਵੇਂ ਫਸਟ ਕੁਐਸਚਨ ਆਪਣੇ ਕੋਲ, ਸਭ ਤੋਂ ਪਹਿਲਾਂ ਇਹ 'ਚ ਨੈਗੇਟਿਵ ਨੰਬਰਸ ਦੇਖ ਲਓ ਕਿਹੜੇ ਨੇ। ਜਾਂ ਤੁਹਾਨੂੰ ਸੌਖਾ ਤਰੀਕਾ ਦੱਸਦੀ ਹਾਂ, ਤੁਸੀਂ ਇਹਨੂੰ ਨੰਬਰ ਲਾਈਨਸ ਦੇ ਮੁਤਾਬਕ ਹੱਲ ਕਰਨੇ ਸ਼ੁਰੂ ਕਰ ਦਿਓ ਰਫ ਤੇ। ਜਿਵੇਂ ਇੱਕ ਸੌ ਪੈਂਤੀ ਆ, ਚਲੋ ਮੈਂ ਇੱਥੇ ਇੱਕ ਸੌ ਪੈਂਤੀ ਲਿਖਤਾ। ਠੀਕ ਹੈ, ਫਿਰ ਆਪਣੇ ਕੋਲ ਕੀ ਆਊਗਾ? ਮਾਈਨਸ ਸਤਾਸੀ, ਲੈਫਟ ਸਾਈਡ ਆਊਗਾ ਮਾਈਨਸ ਸਤਾਸੀ। ਠੀਕ ਹੈ, ਫਿਰ ਮਾਈਨਸ ਨੌਂ ਆ, ਉਹ ਵੀ ਬੇਟੇ ਇੱਧਰ ਹੀ ਆਏਗਾ, ਮਾਈਨਸ ਦੇ ਨੌਂ। ਠੀਕ ਹੈ, ਮਾਈਨਸ ਸਤਾਸੀ ਤੋਂ ਇੱਧਰਲੇ ਪਾਸੇ, ਰਾਈਟ ਵਾਲੇ ਪਾਸੇ। ਫਿਰ ਹੈਗਾ ਆਪਣੇ ਕੋਲ ਸਤਾਸੀ, ਉਹ ਇੱਕ ਸੌ ਪੈਂਤੀ ਤੋਂ ਪਹਿਲਾਂ ਆਏਗਾ। ਠੀਕ ਹੈ, ਫਿਰ ਹੈਗਾ ਆਪਣੇ ਕੋਲ ਮਾਈਨਸ ਦੇ ਤੇਈ, ਮਾਈਨਸ ਤੇਈ ਕਿੱਥੇ ਆਏਗਾ? ਮਾਈਨਸ ਨੌਂ ਤੋਂ ਬਾਅਦ, ਮੀਨਸ ਇੱਥੇ ਕੁ। ਠੀਕ ਹੈ, ਤਿਰਾਸੀ ਸਤਾਸੀ ਤੋਂ ਪਹਿਲਾਂ ਆਏਗਾ। ਫਿਰ ਦੋ ਸੌ ਤਿਰਸਠ ਕਿੱਥੇ ਆਏਗਾ ਬੇਟਾ? ਇੱਕ ਸੌ ਪੈਂਤੀ ਤੋਂ ਬਾਅਦ।
ਫਿਰ ਮਾਈਨਸ ਇੱਕ ਸੌ ਬਹੱਤਰ, ਉਹ ਕਿੱਥੇ ਆਊਗਾ ਬੇਟਾ? ਇਧਰਲੇ ਪਾਸੇ। ਨੰਬਰ ਲਾਈਨ ਦੇ ਮੁਤਾਬਕ ਲਿਖ ਲਓ ਤੁਸੀਂ, ਜਿਹੜਾ ਨੰਬਰ ਜਿੱਧਰ ਆਏਗਾ। ਫਿਰ ਅਠਾਰਾਂ ਕਿੱਥੇ ਆਊਗਾ ਬੇਟਾ? ਉਰੇ, ਸਤਾਸੀ ਤੋਂ ਪਹਿਲਾਂ। ਹੁਣ ਦੇਖੋ, ਉਹਦਾ ਇਨਕਰੀਜ਼ਿੰਗ ਆਰਡਰ ਬਣ ਗਿਆ ਹੈ, ਅਸੈਂਡਿੰਗ ਆਰਡਰ ਬਣ ਗਿਆ। ਤਾਂ ਅਸੈਂਡਿੰਗ ਆਰਡਰ 'ਚ ਆਪਾਂ ਇਹਨੂੰ ਕਿੱਦਾਂ ਲਿਖਾਂਗੇ? ਸਭ ਤੋਂ ਪਹਿਲਾ ਨੰਬਰ ਕੀ ਆਊਗਾ? ਮਾਈਨਸ ਇੱਕ ਸੌ ਬਹੱਤਰ, ਠੀਕ ਹੈ, ਸਭ ਤੋਂ ਛੋਟੀ ਸੰਖਿਆ ਆ ਗਈ। ਫਿਰ ਕੀ ਆਊ ਬੇਟਾ ਆਪਣੇ ਕੋਲ? ਮਾਈਨਸ ਸਤਾਸੀ। ਫਿਰ ਆਊਗਾ ਆਪਣੇ ਕੋਲ ਮਾਈਨਸ ਤੇਈ, ਫਿਰ ਆਏਗਾ ਆਪਣੇ ਕੋਲ ਮਾਈਨਸ ਦੇ ਨੌਂ, ਫਿਰ ਆਏਗਾ ਬੇਟਾ ਅਠਾਰਾਂ, ਫਿਰ ਆਊਗਾ ਆਪਣੇ ਕੋਲ ਸਤਾਸੀ, ਫਿਰ ਆਊਗਾ ਆਪਣੇ ਕੋਲ ਇੱਕ ਸੌ ਪੈਂਤੀ। ਸਭ ਤੋਂ ਵੱਡੀ ਸੰਖਿਆ ਕਿਹੜੀ ਹੈ ਇਹ 'ਚ? ਦੋ ਸੌ ਤਿਰਸਠ। ਠੀਕ ਹੈ ਬੇਟਾ, ਇੱਦਾਂ ਤੁਹਾਨੂੰ ਨੰਬਰ ਲਾਈਨ ਦੇ ਪੈਟਰਨ ਦੇ ਮੁਤਾਬਕ ਲਿਖੋਗੇ ਤਾਂ ਤੁਹਾਨੂੰ ਲਿਖਣਾ ਸੌਖਾ ਹੋ ਜਾਏਗਾ। ਠੀਕ ਹੈ, ਇੱਦਾਂ ਹੀ ਸੈਕਿੰਡ ਦੇਖੋ, ਮੈਂ ਇਸੇ ਮੈਥਡ ਨਾਲ ਸਮਝਾਵਾਂਗੀ। ਸੈਕਿੰਡ ਕੁਐਸਚਨ ਦੇਖੋ, ਬਤਾਲੀ। ਠੀਕ ਹੈ, ਚਲੋ ਮੈਂ ਇੱਥੇ ਲਿਖ ਲਿਆ ਬਤਾਲੀ, ਕਿਉਂਕਿ ਪਲੱਸ ਦੀ ਰਾਈਟ ਵਾਲੇ ਪਾਸੇ ਆਏਗੀ। ਸੱਤਰ, ਫਿਰ ਹੈਗਾ ਮਾਈਨਸ ਦੇ ਸੋਲਾਂ, ਲੈਫਟ ਵਾਲੇ ਪਾਸੇ ਬੇਟਾ। ਫਿਰ ਜ਼ੀਰੋ, ਫਿਰ ਹੈਗਾ ਬੇਟਾ ਆਪਣੇ ਕੋਲ ਅਠਾਨਵੇਂ, ਇਧਰਲੀ ਸਾਈਡ ਆਏਗਾ ਅਠਾਨਵੇਂ ਬਤਾਲੀ ਤੋਂ ਬਾਅਦ। ਫਿਰ ਮਾਈਨਸ ਦੇ ਚੁਰੰਜਾ, ਠੀਕ ਹੈ ਬੇਟਾ, ਮਾਈਨਸ ਸੋਲਾਂ ਤੋਂ ਇਧਰਲੇ ਪਾਸੇ। ਫਿਰ ਆਏਗਾ ਆਪਣੇ ਕੋਲ ਇਕੱਤੀ, ਬਤਾਲੀ ਤੋਂ ਪਹਿਲਾਂ ਆਏਗਾ। ਫਿਰ ਆਏਗਾ ਮਾਈਨਸ ਸੱਤ, ਠੀਕ ਹੈ, ਜ਼ੀਰੋ ਸੋਲਾਂ ਦੇ ਵਿੱਚ ਨੰਬਰ ਲਾਈਨ ਦੇ ਮੁਤਾਬਕ। ਫਿਰ ਹੈਗਾ ਆਪਣੇ ਕੋਲ ਬਾਰਾਂ, ਬਾਰਾਂ ਕੀ ਆਊਗਾ? ਜ਼ੀਰੋ ਇਕੱਤੀ ਦੇ ਵਿਚਕਾਰ। ਠੀਕ ਹੈ, ਹੁਣ ਤੁਸੀਂ ਇਹਨੂੰ ਅਸੈਂਡਿੰਗ ਆਰਡਰ 'ਚ ਲਿਖ ਲਓ, ਮੀਨਸ ਪਹਿਲਾਂ ਮਾਈਨਸ ਫਿਫਟੀ ਫੋਰ, ਫਿਰ ਸੋਲਾਂ ਮਾਈਨਸ ਦੇ ਮਾਈਨਸ ਸੱਤ, ਜ਼ੀਰੋ, ਫਿਰ ਬਾਰਾਂ, ਫਿਰ ਬੇਟਾ ਇਕੱਤੀ, ਫਿਰ ਬਤਾਲੀ, ਫਿਰ ਅਠਾਨਵੇਂ। ਠੀਕ ਹੈ ਜੀ, ਇਹ ਹੋ ਗਿਆ ਆਪਣੇ ਕੋਲ ਅਸੈਂਡਿੰਗ ਆਰਡਰਸ। ਕਲੀਅਰ ਜੀ? ਇੱਦਾਂ ਬੇਟਾ ਦੇਖੋ ਹੁਣ ਥਰਡ ਕੁਐਸਚਨ। ਠੀਕ ਹੈ, ਆਪਾਂ ਨੰਬਰ ਲਾਈਨ ਦੇ ਪੈਟਰਨ ਨਾਲ ਕਰਾਂਗੇ ਤਾਂ ਜੋ ਤੁਹਾਨੂੰ ਕਲੀਅਰ ਹੋ ਜਾਵੇ, ਤਾਂ ਹੀ ਮੈਂ ਤੁਹਾਨੂੰ ਪਹਿਲਾਂ ਨੰਬਰ ਲਾਈਨ ਸਮਝਾਈ ਸੀ। ਮਾਈਨਸ ਇੱਕ ਸੌ ਦੋ, ਠੀਕ ਹੈ, ਲੈਫਟ ਵਾਲੇ ਪਾਸੇ ਨੈਗੇਟਿਵ ਨੰਬਰ ਹੈ ਇਹ। ਫਿਰ ਹੈਗਾ ਪਚੱਤਰ, ਠੀਕ ਹੈ ਜੀ। ਫਿਰ ਹੈਗਾ ਆਪਣੇ ਕੋਲ ਮਾਈਨਸ ਥ੍ਰੀ, ਫਿਰ ਹੈਗਾ ਅਠਾਨਵੇਂ, ਪਚੱਤਰ ਤੋਂ ਪਹਿਲਾਂ ਆਏਗਾ ਅਠਾਨਵੇਂ, ਫਿਰ ਮਾਈਨਸ ਦੇ ਅਠਾਸੀ, ਠੀਕ ਹੈ। ਫਿਰ ਹੈਗਾ ਪੰਜ, ਫਿਰ ਆ ਗਿਆ ਆਪਣੇ ਕੋਲ ਜ਼ੀਰੋ, ਫਿਰ ਹੈਗਾ ਮਾਈਨਸ ਫੋਰਟੀ ਫਾਈਵ। ਹੁਣ ਮਾਈਨਸ ਫੋਰਟੀ ਫਾਈਵ ਆਊਗਾ ਬੇਟਾ ਆਪਣੇ ਕੋਲ ਮਾਈਨਸ ਥ੍ਰੀ ਔਰ ਏਟੀ ਏਟ ਦੇ ਵਿਚਕਾਰ, ਠੀਕ ਹੈ। ਆਪਾਂ ਨੰਬਰ ਲਾਈਨ ਤੇ ਬਣਾ ਕੇ ਦੇਖ ਲਓ ਰਫਲੀ, ਫਿਰ ਸੋਲਵ ਕਰੋ। ਹੁਣ ਸਭ ਤੋਂ ਛੋਟੀ ਆ ਗਈ ਮਾਈਨਸ ਵਨ ਹੰਡਰਡ ਟੂ, ਫਿਰ ਬੇਟਾ ਮਾਈਨਸ ਦੇ ਏਟੀ ਏਟ, ਫਿਰ ਆਊਗਾ ਮਾਈਨਸ ਫੋਰਟੀ ਫਾਈਵ, ਮਾਈਨਸ ਦੇ ਥ੍ਰੀ, ਜ਼ੀਰੋ, ਫਾਈਵ, ਫਿਰ ਟਵੰਟੀ ਏਟ, ਫਿਰ ਸੈਵਨਟੀ ਫਾਈਵ। ਕਲੀਅਰ ਜੀ? ਅੱਗੇ ਬੇਟਾ ਘਟਦੇ ਕ੍ਰਮ 'ਚ, ਹੁਣ ਇਹ ਵੀ ਆਪਾਂ ਨੰਬਰ ਲਾਈਨ ਦੇ ਅਕੋਰਡਿੰਗ ਹੀ ਕਰਾਂਗੇ, ਸਭ ਤੋਂ ਸੌਖਾ ਤਰੀਕਾ ਇਹੀ ਹੈ, ਠੀਕ ਹੈ। ਹੁਣ ਚਲੋ ਆਪਾਂ ਨੰਬਰ ਲਾਈਨ ਤੇ ਡਰਾ ਕਰਦੇ ਹਾਂ। ਸੇਮ ਇਹਦੀ ਫਸਟ ਕੁਐਸਚਨ, ਮਾਈਨਸ ਦੇ ਟੂ ਹੰਡਰਡ, ਵਨ ਫਿਫਟੀ ਪਲੱਸ ਦੇ ਨੇ, ਫਿਰ ਮਾਈਨਸ ਦੇ ਫਿਫਟੀ, ਠੀਕ ਹੈ, ਮਾਈਨਸ ਟੂ ਹੰਡਰਡ ਪਹਿਲਾਂ ਆਏਗਾ ਇੱਧਰ, ਫਿਰ ਜ਼ੀਰੋ, ਸੈਵਨਟੀ ਫਾਈਵ, ਮਾਈਨਸ ਦੇ ਵਨ ਟਵੰਟੀ ਫਾਈਵ, ਫਿਰ ਟਵੰਟੀ ਫਾਈਵ, ਜ਼ੀਰੋ, ਸੈਵਨਟੀ ਫਾਈਵ ਦੇ ਵਿਚਕਾਰ, ਫਿਰ ਬੇਟਾ ਹੰਡਰਡ, ਉਹ ਸੈਵਨਟੀ ਫਾਈਵ ਤੋਂ ਇੱਥੇ ਮੀਨਸ ਇੱਥੇ ਆਏਗਾ ਹੰਡਰਡ, ਠੀਕ ਹੈ। ਹੁਣ ਆਪਾਂ ਡਿਸੈਂਡਿੰਗ ਆਰਡਰ ਘਟਦੇ ਕ੍ਰਮ 'ਚ, ਪਹਿਲਾਂ ਸਭ ਤੋਂ ਵੱਡੀ, ਫਿਰ ਉਸ ਤੋਂ ਛੋਟੀ, ਫਿਰ ਉਸ ਤੋਂ ਛੋਟੀ। ਸਭ ਤੋਂ ਵੱਡੀ ਕਿਹੜੀ ਹੈ ਇਹ 'ਚ? ਵਨ ਫਿਫਟੀ, ਠੀਕ ਹੈ, ਡਿਸੈਂਡਿੰਗ ਆਰਡਰ 'ਚ ਲਿਖਣਾ। ਫਿਰ ਆਊਗਾ ਬੇਟਾ ਹੰਡਰਡ, ਫਿਰ ਸੈਵਨਟੀ ਫਾਈਵ, ਫਿਰ ਟਵੰਟੀ ਫਾਈਵ, ਫਿਰ ਜ਼ੀਰੋ, ਫਿਰ ਮਾਈਨਸ ਦੇ ਫਿਫਟੀ, ਮਾਈਨਸ ਵਨ ਟਵੰਟੀ ਫਾਈਵ ਤੇ ਸਭ ਤੋਂ ਛੋਟੀ ਹੈਗੀ ਬੇਟਾ ਆਪਣੇ ਕੋਲ ਮਾਈਨਸ ਦੇ ਟੂ ਹੰਡਰਡ। ਕਲੀਅਰ ਜੀ? ਨੈਕਸਟ ਹੈ ਬੇਟਾ ਆਪਣੇ ਕੋਲ ਸੈਕਿੰਡ, ਮਾਈਨਸ ਦੇ ਸਿਕਸਟੀ ਸਿਕਸ, ਠੀਕ ਹੈ ਜੀ, ਫਿਰ ਮਾਈਨਸ ਦੇ ਟੂ, ਫੋਰਟੀ ਫੋਰ, ਠੀਕ ਹੈ, ਨੰਬਰ ਲਾਈਨਸ ਦੇ ਅਕੋਰਡਿੰਗ ਲਿਖੋ, ਫਿਰ ਮਾਈਨਸ ਦੇ ਏਟੀਨ ਇੱਥੇ ਆ ਜਾਏਗਾ, ਫਿਰ ਬੇਟਾ ਥ੍ਰੀ, ਫਿਰ ਹੈਗਾ ਜ਼ੀਰੋ, ਫਿਰ ਉਨੱਤੀ, ਤਿੰਨ ਔਰ ਚੁਤਾਲੀ ਦੇ ਵਿਚਕਾਰ ਆ ਜਾਏਗਾ। ਫਿਰ ਮਾਈਨਸ ਦੇ ਚਾਲੀ, ਮਾਈਨਸ ਦੇ ਚਾਲੀ ਕਿੱਥੇ ਆ ਗਿਆ ਬੇਟਾ? ਮਾਈਨਸ ਅਠਾਰਾਂ ਔਰ ਮਾਈਨਸ ਛਿਆਸਠ ਦੇ ਵਿੱਚ। ਠੀਕ ਹੈ ਜੀ। ਹੁਣ ਇਹਨੂੰ ਡਿਸੈਂਡਿੰਗ ਆਰਡਰ 'ਚ ਲਿਖੋ। ਸਭ ਤੋਂ ਵੱਡੀ ਚੁਤਾਲੀ, ਫਿਰ ਉਨੱਤੀ, ਫਿਰ ਤਿੰਨ, ਫਿਰ ਜ਼ੀਰੋ, ਫਿਰ ਮਾਈਨਸ ਦੋ, ਮਾਈਨਸ ਦੇ ਅਠਾਰਾਂ, ਮਾਈਨਸ ਦੇ ਚਾਲੀ ਤੇ ਮਾਈਨਸ ਦੇ ਛਿਆਸਠ। ਕਲੀਅਰ ਜੀ? ਹੁਣ ਬੇਟਾ ਥਰਡ, ਇਹ 'ਚ ਦੇਖੋ ਪਚਵੰਜਾ, ਫਿਰ ਮਾਈਨਸ ਦੇ ਬਾਰਾਂ, ਫਿਰ ਉਨੱਤੀ, ਪਚਵੰਜਾ ਤੋਂ ਪਹਿਲਾਂ ਆਏਗਾ, ਮਾਈਨਸ ਅਠੱਤਰ, ਫਿਰ ਬੇਟਾ ਅੱਠ, ਜ਼ੀਰੋ, ਫਿਰ ਮਾਈਨਸ ਦੇ ਇੱਕ, ਫਿਰ ਹੈਗਾ ਤੇਈ, ਅੱਠ ਔਰ ਉਨੱਤੀ ਦੇ ਵਿਚਕਾਰ। ਮੀਨ ਸਭ ਤੋਂ ਵੱਡੀ ਹੋ ਗਈ ਇਹ 'ਚ ਪਚਵੰਜਾ, ਫਿਰ ਬੇਟਾ ਉਨੱਤੀ, ਫਿਰ ਤੇਈ, ਫਿਰ ਅੱਠ, ਫਿਰ ਜ਼ੀਰੋ, ਮਾਈਨਸ ਇੱਕ, ਮਾਈਨਸ ਦੇ ਬਾਰਾਂ, ਸਭ ਤੋਂ ਛੋਟੀ ਆ ਗਈ ਬੇਟਾ ਮਾਈਨਸ ਦੇ ਅਠੱਤਰ। ਠੀਕ ਹੈ ਜੀ। ਨੈਕਸਟ ਕੁਐਸਚਨ ਦੇਖੋ, ਦੋ ਸੰਖਿਆਵਾਂ ਦਾ ਅੰਤਰ ਮਾਈਨਸ ਦਸ ਹੈ, ਜੇਕਰ ਪਹਿਲੀ ਸੰਖਿਆ ਸਤਾਰਾਂ ਹੈ ਤਾਂ ਦੂਜੀ ਪਤਾ ਕਰੋ। Difference between two numbers is minus ten. If first number is seventeen, find the second number. ਹੁਣ ਆ ਦੇਖੋ ਬੇਟਾ, ਦੋ ਨੰਬਰਸ ਦਾ ਡਿਫਰੈਂਸ ਆ ਆਪਣੇ ਕੋਲ, first number minus second number, ਦੋਨਾਂ ਦਾ ਡਿਫਰੈਂਸ ਕਿੰਨਾ ਆਪਣੇ ਕੋਲ? ਮਾਈਨਸ ਦੇ ਦਸ। ਫਸਟ ਨੰਬਰ ਕਿੰਨਾ ਆਪਣੇ ਕੋਲ? ਸਤਾਰਾਂ, ਮਾਈਨਸ ਸੈਕਿੰਡ ਨੰਬਰ ਆਪਾਂ ਨੇ ਕੈਲਕੂਲੇਟ ਕਰਨਾ ਆ, ਤਾਂ ਡਿਫਰੈਂਸ ਕਿੰਨਾ ਆਉਣਾ ਚਾਹੀਦਾ ਆਪਣੇ ਕੋਲ? ਮਾਈਨਸ ਦੇ ਦਸ। ਹੁਣ ਦੇਖੋ ਮਾਈਨਸ ਦੇ ਦਸ ਕਿਵੇਂ ਆਏਗਾ? ਜੇ ਆਪਾਂ ਇੱਥੇ ਰਕਮ ਵੱਡੀ ਲਵਾਂਗੇ। ਹੁਣ ਦੇਖੋ, ਜੇ ਆਪਾਂ ਸਤਾਈ ਦੇ ਵਿੱਚੋਂ ਸਤਾਰਾਂ ਮਾਈਨਸ ਕਰੀਏ ਤਾਂ ਕਿੰਨਾ ਆਊਗਾ ਆਪਣੇ ਕੋਲ? ਦਸ। ਠੀਕ ਹੈ, ਡਿਫਰੈਂਸ ਦਸ ਬਣ ਗਿਆ। ਪਰ ਇੱਥੇ ਆਪਾਂ ਨੇ ਕੋਲ ਸਤਾਈ ਹੁਣ ਕਾਹਦੇ ਨੇ? ਦੇਖੋ ਮਾਈਨਸ ਦੇ ਨੇ। ਜਦੋਂ ਮਾਈਨਸ ਦੀ ਨਿਸ਼ਾਨੀ ਵੱਡੀ ਹੁੰਦੀ ਹੈ ਤਾਂ ਸਾਈਨ ਕਾਹਦਾ ਹੁੰਦਾ ਹੁੰਦਾ ਬੇਟਾ? ਮਾਈਨਸ ਦਾ। ਸਤਾਰਾਂ ਮਾਈਨਸ ਸਤਾਈ ਮਾਈਨਸ ਦਸ ਬਣ ਗਏ। ਇਹੀ ਜੇ ਸਤਾਈ ਮਾਈਨਸ ਦਸ ਲਿਖੋਗੇ, ਮਾਈਨਸ ਸਤਾਰਾਂ ਲਿਖੋਗੇ, ਉਹ ਪਲੱਸ ਦੇ ਦਸ ਬਣਨਗੇ। ਠੀਕ ਹੈ, ਇਹ ਛੋਟੀ ਵੈਲਿਊ ਵਿੱਚੋਂ ਵੱਡੀ ਵੈਲਿਊ ਆਪਾਂ ਮਾਈਨਸ ਕਰ ਰਹੇ ਹਾਂ ਤਾਂ ਕੀ ਆਊਗਾ? ਮਾਈਨਸ।
ਨੈਕਸਟ ਹੈਗਾ ਬੇਟਾ, ਮਾਈਨਸ ਨਾਈਨਟੀ ਥ੍ਰੀ ਤੋਂ ਬਾਅਦ ਆਉਣ ਵਾਲੀਆਂ ਤਿੰਨ ਲਗਾਤਾਰ ਟਾਂਗ ਸੰਪੂਰਨ ਸੰਖਿਆਵਾਂ ਲਿਖੋ। Write the next three consecutive odd integer after ninety three. ਇਹ ਵੀ ਤੁਹਾਨੂੰ ਬੇਟਾ ਨੰਬਰ ਲਾਈਨ ਦੇ ਅਕੋਰਡਿੰਗ ਸਮਝਾਉਣੀ ਆ, ਤੁਹਾਨੂੰ ਉਹਦੇ ਨਾਲ ਸੌਖਾ ਸਮਝ ਆ ਜਾਏਗਾ। ਜਿਵੇਂ ਨਾਈਨਟੀ ਥ੍ਰੀ ਆ, ਠੀਕ ਹੈ, ਆਪਾਂ ਨੰਬ ਲਗਾਤਾਰ ਨੰਬਰਸ ਲਿਖਦੇ ਆ। ਨਾਈਨਟੀ ਥ੍ਰੀ, ਫਿਰ ਰਾਈਟ ਵਾਲੇ ਪਾਸੇ ਜਾਓ, ਫਿਰ ਕੀ ਆਊਗਾ ਆਪਣੇ ਕੋਲ? ਨਾਈਨਟੀ ਟੂ ਮਾਈਨਸ ਦੇ ਮਾਈਨਸ ਨਾਈਨਟੀ ਵਨ, ਮਾਈਨਸ ਦੇ ਨਾਈਨਟੀ, ਫਿਰ ਆਊ ਬੇਟਾ ਆਪਣੇ ਕੋਲ ਮਾਈਨਸ ਦੇ ਏਟੀ ਨਾਈਨ, ਮਾਈਨਸ ਦੇ ਏਟੀ ਏਟ, ਮਾਈਨਸ ਦੇ ਏਟੀ ਸੈਵਨ। ਆਪਾਂ ਨੇ ਕਿੰਨੇ ਨੰਬਰਸ ਚੂਜ਼ ਕਰਨੇ ਨੇ? ਔਡ ਨੰਬਰਸ, ਲਗਾਤਾਰ ਔਡ ਨੰਬਰ, ਟਾਂਗ ਸੰਖਿਆਵਾਂ, ਠੀਕ ਹੈ। ਇਸ ਤੋਂ ਬਾਅਦ ਵਾਲੀ ਆ, ਇਹ ਆਊਗੀ ਬੇਟਾ ਆਪਣੇ ਕੋਲ ਨਾਈਨਟੀ ਵਨ ਆ ਗਈ ਟਾਂਗ ਸੰਖਿਆਵਾਂ, ਏਟੀ ਨਾਈਨ ਆ ਗਏ ਮਾਈਨਸ ਦੇ ਤੇ ਮਾਈਨਸ ਦੇ ਏਟੀ ਸੈਵਨ ਆ ਗਏ, ਠੀਕ ਹੈ ਜੀ। ਮੀਨਸ ਆਪਣੇ ਕੋਲ ਆਨਸਰ ਆਊਗਾ ਮਾਈਨਸ ਨਾਈਨਟੀ ਵਨ, ਮਾਈਨਸ ਏਟੀ ਨਾਈਨ ਤੇ ਮਾਈਨਸ ਦੇ ਏਟੀ ਸੈਵਨ। ਕਲੀਅਰ ਜੀ? ਅੱਗੇ ਹੈਗਾ ਆਪਣੇ ਕੋਲ, ਮਹੀਨੇ ਦੇ ਸ਼ੁਰੂਆਤ ਵਿੱਚ ਮਨਜੀਤ ਸਿੰਘ ਦਾ ਬੈਂਕ ਬੈਲੈਂਸ ਮਾਈਨਸ ਚਾਰ ਸੌ ਤੀਹ ਸੀ। At the beginning of the month, Manjeet Singh's bank balance was minus four hundred thirty. He deposited two fifty. ਉਹ ਦੋ ਸੌ ਪੰਜਾਹ ਜਮ੍ਹਾਂ ਕਰਵਾਉਂਦਾ ਆ। What is his new bank balance? ਬਾਅਦ ਵਿੱਚ ਉਸਦਾ ਬੈਂਕ ਬੈਲੈਂਸ ਕਿੰਨਾ ਹੋ ਕਿੰਨਾ ਹੋਇਆ? ਦੇਖੋ ਬੇਟਾ, ਸ਼ੁਰੂ ਦੇ ਵਿੱਚ ਜਿਹੜਾ ਬੈਂਕ ਬੈਲੈਂਸ ਸੀਗਾ ਮਨਜੀਤ ਦਾ, ਉਹ ਕਿੰਨਾ ਸੀਗਾ ਆਪਣੇ ਕੋਲ? ਮਾਈਨਸ ਦੇ ਚਾਰ ਸੌ ਤੀਹ। ਉਹਨੇ ਕਿੰਨੇ ਜਮ੍ਹਾਂ ਕਰਵਾਤੇ? ਜਮ੍ਹਾਂ ਮੀਨਸ ਐਡ, ਪਲੱਸ। ਕਿੰਨੇ ਜਮ੍ਹਾਂ ਕਰਵਾਤੇ? ਦੋ ਸੌ ਪੰਜਾਹ, ਠੀਕ ਹੈ। ਹੁਣ ਦੱਸਣਾ ਬੈਂਕ ਬੈਲੈਂਸ ਕਿੰਨਾ ਹੋ ਗਿਆ। ਦੇਖੋ ਬੇਟਾ, ਪਲੱਸ ਮਾਈਨਸ ਕੀ ਹੁੰਦਾ ਹੁੰਦਾ ਮਾਈਨਸ। ਚਾਰ ਸੌ ਤੀਹ ਚੋਂ ਆਪਾਂ ਦੋ ਸੌ ਪੰਜਾਹ ਮਾਈਨਸ ਕਰ ਦਾਂਗੇ, ਠੀਕ ਹੈ, ਤਾਂ ਕਿੰਨਾ ਆ ਗਿਆ ਆਪਣੇ ਕੋਲ? ਇੱਕ ਸੌ ਅੱਸੀ। ਬਸ ਇੱਕ ਚੀਜ਼ ਦਾ ਧਿਆਨ ਰੱਖਣਾ ਬੇਟਾ, ਹੁਣ ਤੁਸੀਂ ਵੱਡੀ ਵੈਲਿਊ ਵਿੱਚੋਂ ਮਤਲਬ ਤੁਸੀਂ ਛੋਟੀ ਮਾਈਨਸ ਕਰਦੇ ਹੋ, ਸਾਈਨ ਉਹ ਆਊਗਾ ਜਿਹੜੀ ਰਕਮ ਵੱਡੀ ਆ। ਮੀਨਸ ਚਾਰ ਸੌ ਤੀਹ ਦਾ ਸਾਈਨ ਵੱਡਾ ਆ, ਮੀਨਸ ਮਾਈਨਸ। ਕਿੰਨਾ ਆਊਗਾ? ਮਾਈਨਸ ਦੇ ਇੱਕ ਸੌ ਅੱਸੀ। ਜੇ ਪਲੱਸ ਦੀ ਰਕਮ ਵੱਡੀ ਹੋਵੇ ਤਾਂ ਪਲੱਸ ਦਾ ਸਾਈਨ, ਉਹ ਆਪਾਂ ਨੂੰ ਪਾਉਣ ਦੀ ਲੋੜ ਨਹੀਂ। ਜੇ ਮਾਈਨਸ ਦੀ ਰਕਮ ਵੱਡੀ ਹੈ ਬੇਟਾ, ਤਾਂ ਮਾਈਨਸ ਦਾ ਸਾਈਨ ਇਹ ਜ਼ਰੂਰ ਲਗਾਉਣਾ ਹੈ। ਇੰਨੇ ਰੁਪਏ ਉਹਦਾ ਹੁਣ ਬੈਂਕ ਬੈਲੈਂਸ ਆ।
ਨੈਕਸਟ ਹੈਗਾ ਬੇਟਾ ਆਪਣੇ ਕੋਲ, The height of Mount Everest from sea level is twenty-nine thousand twenty-eight feet. The Dead Sea is one thousand three hundred twelve feet below the sea level. Find the difference between the heights of both the levels. ਧਰਤੀ ਦੀ ਸਭ ਤੋਂ ਉੱਚੀ ਚੋਟੀ ਮਾਊਂਟ ਐਵਰੈਸਟ ਦੀ ਸਮੁੰਦਰ ਤਲ ਤੋਂ ਉਚਾਈ ਹੈ ਜਿਹੜੀ ਉਨੱਤੀ ਹਜ਼ਾਰ ਅਠਾਈ ਫੁੱਟ ਹੈ। ਡੈਡ ਸੀ ਹੈ ਜਿਹੜਾ, ਉਹਦੇ ਸਮੁੰਦਰ ਤਲ ਤੋਂ ਤੇਰਾਂ ਸੌ ਬਾਰਾਂ ਫੁੱਟ ਹੇਠਾਂ ਆ। ਦੋਹਾਂ ਪੱਧਰਾਂ ਵਿਚਕਾਰਲਾ ਅੰਤਰ ਆਪਾਂ ਨੇ ਕੈਲਕੂਲੇਟ ਕਰਨਾ ਹੈ। ਠੀਕ ਹੈ, ਹੁਣ ਦੇਖੋ ਬੇਟਾ, ਮੰਨ ਲਓ ਇੱਥੇ ਚੋਟੀ ਆ ਮਾਊਂਟ ਐਵਰੈਸਟ, ਨੀਚੇ ਹੈਗਾ ਆਪਣੇ ਕੋਲ ਡੈਡ ਸੀ। ਇੱਥੇ ਆਪਾਂ ਜ਼ੀਰੋ ਮੰਨਦੇ ਸੈਂਟਰ 'ਚ। ਜਿਹੜਾ ਨਿਚਲਾ ਪਾਸਾ ਬੇਟਾ, ਉਹ ਨੈਗੇਟਿਵ ਕਾਊਂਟ ਹੋਊਗਾ, ਮਾਈਨਸ ਦਾ। ਉੱਪਰਲਾ ਪਾਸਾ ਬੇਟਾ, ਧਰਤੀ ਦੇ ਉੱਪਰ ਜਿਹੜਾ, ਉਹ ਪੋਜ਼ੀਟਿਵ। ਠੀਕ ਹੈ, ਜਿਹੜੀ ਇਹ ਵਾਲੀ ਉਚਾਈ ਆ, ਇਹ ਹੈਗੀ ਆਪਣੇ ਕੋਲ ਉਨੱਤੀ ਜ਼ੀਰੋ ਅਠਾਈ। ਠੀਕ ਹੈ, ਇਹ ਪਲੱਸ ਦੀ ਸੰਖਿਆ ਕਾਊਂਟ ਹੋਊਗੀ, ਨੀਚੇ ਨਾ ਮਾਈਨਸ ਦੀ, ਤੇਰਾਂ ਸੌ ਬਾਰਾਂ, ਇਹ ਨੈਗੇਟਿਵ ਆ। ਹੁਣ ਦੋਨਾਂ ਵਿਚਕਾਰ ਬੇਟਾ ਆਪਣਾ ਡਿਫਰੈਂਸ ਕਾਊਂਟ ਕਰਨਾ, ਅੰਤਰ ਕੱਢਣਾ ਆ। ਠੀਕ ਹੈ, ਤਾਂ ਕਿਵੇਂ ਕੱਢਾਂਗੇ ਆਪਾਂ? ਇਹ ਹੈਗਾ ਉਨੱਤੀ ਜ਼ੀਰੋ ਅਠਾਈ, ਇਹ ਚੋਂ ਮਾਈਨਸ ਕਰਾਂਗੇ ਹੇਠਲੀ ਸੰਖਿਆ। ਡਿਫਰੈਂਸ ਮੀਨਸ ਘਟਾਓ, ਪਰ ਹੇਠਲੀ ਸੰਖਿਆ ਕੀ ਹੈ ਬੇਟਾ? ਨੈਗੇਟਿਵ। ਤੇ ਮਾਈਨਸ ਮਾਈਨਸ ਕੀ ਹੋ ਜਾਊਗਾ ਆਪਣੇ ਕੋਲ? ਪਲੱਸ। ਠੀਕ ਹੈ ਜੀ, ਇਹਨੂੰ ਐਡ ਕਰ ਦਿਓ, ਕਿੰਨਾ ਜੂ ਆਪਣੇ ਕੋਲ? ਤੀਹ ਹਜ਼ਾਰ ਤਿੰਨ ਸੌ ਚਾਲੀ ਫੁੱਟ। ਕਲੀਅਰ ਜੀ? ਨੈਕਸਟ ਹੈਗਾ ਬੇਟਾ ਆਪਣੇ ਕੋਲ, ਇੱਕ ਖੇਡ ਵਿੱਚ ਟੀਮ A ਨੇ ਸੱਤਰ ਮਾਈਨਸ ਪੰਦਰਾਂ ਤੀਹ ਅੰਕ ਪ੍ਰਾਪਤ ਕੀਤੇ, ਟੀਮ B ਨੇ ਮਾਈਨਸ ਪੰਦਰਾਂ ਸੱਤਰ ਤੇ ਤੀਹ ਅੰਕ ਪ੍ਰਾਪਤ ਕੀਤੇ। ਇੱਕ ਟੀਮ C ਦੇ ਅੰਕ ਲਿਖੇ ਹੋਏ ਨੇ, ਤਿੰਨੋਂ ਟੀਮਾਂ ਦੇ ਅੰਕ ਸਕੋਰ ਲਿਖੇ ਹੋਏ ਨੇ। ਦੱਸਣਾ ਕਿਹੜੀ ਟੀਮ ਨੇ ਸਭ ਤੋਂ ਵੱਧ ਅੰਕ ਲਿੱਤੇ ਨੇ ਤੇ ਤੁਸੀਂ ਇਹਦੇ ਵਿੱਚ ਕੀ ਸਿੱਟਾ ਕੱਢਦੇ ਹੋ। ਹੁਣ ਇਹ 'ਚ ਦੇਖੋ ਬੇਟਾ, ਪਹਿਲਾਂ ਟੀਮ A ਦੇ ਸਕੋਰ ਦੇਖਦੇ ਹਾਂ ਆਪਾਂ। ਇਹਦੇ ਹੈਗੇ ਨੇ ਸੱਤਰ ਪਲੱਸ ਮਾਈਨਸ ਦੇ ਪੰਦਰਾਂ ਪਲੱਸ ਤੀਹ।
ਠੀਕ ਹੈ। ਹੁਣ ਬੇਟਾ, ਪਹਿਲਾਂ ਪਲੱਸ ਵਾਲੇ ਐਡ ਕਰ ਲਓ, ਛੇ ਬਰੈਕਟ ਪਾ ਲਓ ਇੱਥੇ। ਪਹਿਲਾਂ ਆਪਾਂ ਇਹਨੂੰ ਹੱਲ ਕਰਦੇ ਹਾਂ। seventy plus minus minus seventy minus fifteen plus thirty। ਸਤਾਰਾਂ ਵਿੱਚੋਂ ਬੇਟਾ, ਫਿਫ ਸੈਵਨਟੀ ਵਿੱਚੋਂ ਤੁਸੀਂ ਬੇਟਾ ਫਿਫਟੀਨ ਮਾਈਨਸ ਕਰੋ ਤਾਂ ਕਿੰਨਾ ਜੋ ਤੁਹਾਡਾ ਫਿਫਟੀ ਫਾਈਵ। ਇਹ 'ਚ ਆਪਾਂ ਥਰਟੀ ਐਡ ਕਰ ਦਾਂਗੇ। ਹੁਣ ਕਿੰਨਾ ਬਣ ਗਿਆ? ਸੈਵਨਟੀ ਫਾਈਵ, ਸੌਰੀ ਬੇਟਾ, ਏਟੀ ਫਾਈਵ। ਠੀਕ ਹੈ ਜੀ। ਇੱਦੀ ਟੀਮ ਬੀ ਦੇ ਕੱਢ ਲਓ। ਇਹ ਹੈਗੇ ਨੇ ਮਾਈਨਸ ਦੇ fifteen plus seventy plus thirty। ਇੱਥੇ ਬਰੈਕਟ ਪਾ ਲੈਂਦੇ ਆਪਾਂ। ਸੇਮ ਇੱਦਾਂ ਬੇਟਾ, ਸੈਵਨਟੀ ਵਿੱਚ ਪਹਿਲਾਂ ਫਿਫਟੀਨ ਮਾਈਨਸ ਕਰ ਦਿਓ, ਕਿੰਨਾ ਜੋ ਆਪਣੇ ਕੋਲ? ਫਿਫਟੀ ਫਾਈਵ। ਉਹ 'ਚ ਥਰਟੀ ਆਪਾਂ ਐਡ ਕਰ ਦਾਂਗੇ, ਕਿੰਨਾ ਆ ਗਿਆ ਆਪਣੇ ਕੋਲ? ਏਟੀ ਫਾਈਵ। ਇੱਦਾਂ ਹੀ ਬੇਟਾ ਟੀਮ ਸੀ ਦੇ ਇਹ ਹੈਗੇ ਨੇ thirty plus seventy plus minus ਦੇ ਫਿਫਟੀਨ। ਇਹਨੂੰ ਬਰੈਕਟ 'ਚ ਰੱਖਦੇ ਹਾਂ ਆਪਾਂ, ਦੋ ਸਾਈਨ ਇਕੱਠੇ ਹੋ ਗਏ। ਥਰਟੀ ਪਲੱਸ ਸੈਵਨਟੀ ਕਿੰਨੇ ਬਣ ਗਏ ਆਪਣੇ ਕੋਲ? ਹੰਡਰਡ, ਪਲੱਸ ਮਾਈਨਸ ਮਾਈਨਸ ਦੇ ਫਿਫਟੀਨ ਤੇ ਮਾਈਨਸ ਕਰਕੇ ਕਿੰਨਾ ਹੋ ਜਾਊਗਾ ਆਪਣੇ ਕੋਲ? ਏਟੀ ਫਾਈਵ। ਉਹਨੇ ਪੁੱਛਿਆ, which team score highest score? ਕਿਹਨੇ ਸਭ ਤੋਂ ਵੱਧ ਅੰਕ ਲੱਤੇ ਨੇ? ਬੇਟਾ, ਤਿੰਨਾਂ ਟੀਮਾਂ ਦੇ ਕੀ ਨੇ? ਬਰਾਬਰ। ਆਪਾਂ ਲਿਖਾਂਗੇ all teams scored equal score। ਠੀਕ ਹੈ। ਪੰਜਾਬੀ ਚ ਲਿਖਾਂਗੇ, ਸਾਰੀਆਂ ਟੀਮਾਂ ਨੇ ਬਰਾਬਰ ਅੰਕ ਪ੍ਰਾਪਤ ਕੀਤੇ। ਬਰਾਬਰ ਅੰਕ ਹਨ ਜਾਂ ਪ੍ਰਾਪਤ ਕੀਤੇ। ਠੀਕ ਹੈ ਜੀ। What did you conclude? ਤੁਹਾਨੂੰ ਕੀ ਸਿੱਟਾ ਮਿਲਿਆ ਬੇਟਾ? ਇਹਦਾ ਮਤਲਬ ਜਿਵੇਂ ਮਰਜ਼ੀ ਆਪਾਂ ਐਡ ਕਰ ਲਓ, ਠੀਕ ਹੈ, ਜਿਹੜੇ ਮਰਜ਼ੀ ਨੰਬਰਸ ਪਹਿਲਾਂ ਐਡ ਕਰ ਲਓ, ਆਨਸਰ ਤੁਹਾਡਾ ਸੇਮ ਆਊਗਾ। ਇਹ ਸੇਮ ਨੰਬਰਸ ਨੇ, ਬਸ ਅੱਗੇ ਪਿੱਛੇ ਲਿਖੇ ਹੋਏ ਨੇ। ਤਾਂ ਇਹ ਕਿਹੜਾ ਲਾ ਹੁੰਦਾ, ਕਿਹੜੀ ਪ੍ਰਾਪਰਟੀ ਹੁੰਦੀ ਬੇਟਾ ਇਹ? ਐਸੋਸੀਏਟਿਵ ਲਾ। ਕੀ ਕਨਕਲੂਡ ਕਰਦਾ ਇਹ? ਐਸੋਸੀਏਟਿਵ ਲਾ ਪ੍ਰਾਪਰਟੀ, ਜਿਹਨੂੰ ਪੰਜਾਬੀ ਚ ਲਿਖਦੇ ਹਾਂ ਆਪਾਂ ਸਹਿਚਾਰਤਾ ਗੁਣ।
ਠੀਕ ਹੈ ਜੀ। ਨੈਕਸਟ ਹੈ ਬੇਟਾ ਆਪਣੇ ਕੋਲ ਮਲਟੀਪਲੀਕੇਸ਼ਨ ਕਰਨੀ ਹੈ ਆਪਾਂ। Find the product. Minus fifteen into zero ਕਿੰਨਾ ਹੋਊਗਾ ਆਪਣੇ ਕੋਲ? ਜ਼ੀਰੋ। ਮਾਈਨਸ ਥਰਟੀ ਵਨ ਇੰਟੂ ਵਨ ਕਿੰਨੇ ਬਣਨਗੇ ਬੇਟਾ? ਮਾਈਨਸ ਦੇ thirty five. Minus thirteen into minus twelve, ਜਦੋਂ ਬੇਟਾ ਮਲਟੀਪਲਾਈ ਕਰਦੇ ਹਾਂ ਤਾਂ ਮਾਈਨਸ ਮਾਈਨਸ ਕੀ ਹੋ ਜਾਂਦੇ ਨੇ? ਘੱਟ ਜਾਂਦੇ ਨੇ। ਠੀਕ ਹੈ ਜੀ। ਇਹਨਾਂ ਦੋਨਾਂ ਨੂੰ ਮਲਟੀਪਲਾਈ ਕਰੋ ਥਰਟੀਨ ਨੂੰ ਟਵੈਲਵ ਨਾਲ, ਤਾਂ ਕਿੰਨਾ ਜੋ ਆਪਣੇ ਕੋਲ? ਵਨ ਫਿਫਟੀ ਸਿਕਸ। ਠੀਕ ਹੈ ਜੀ। ਇੱਦਾਂ ਹੀ ਮਾਈਨਸ ਟਵੰਟੀ ਇੰਟੂ ਸਿਕਸਟੀਨ, ਟਵੰਟੀ ਨੂੰ ਬੇਟਾ ਸਿਕਸਟੀਨ ਨਾਲ ਮਲਟੀਪਲਾਈ ਕਰੋ ਤਾਂ ਕਿੰਨਾ ਆ ਜਾਊਗਾ? ਜਦੋਂ ਬੇਟਾ ਇੱਕ ਮਾਈਨਸ ਦੇ ਹੁੰਦੇ ਨੇ ਤਾਂ ਮਾਈਨਸ ਦਾ ਸਾਈਨ ਆਊਗਾ, ਮਾਈਨਸ ਥ੍ਰੀ ਹੰਡਰਡ ਟਵੰਟੀ। ਠੀਕ ਹੈ ਜੀ। ਇਹਦੇ ਵਿੱਚ ਬੇਟਾ ਫਿਫਟੀਨ ਨੂੰ ਪਹਿਲਾਂ ਫੋਰ ਨਾਲ ਮਲਟੀਪਲਾਈ ਕਰੋ। ਫਿਫਟੀਨ ਨੂੰ ਫੋਰ ਨਾਲ ਮਲਟੀਪਲਾਈ ਕਰੋਗੇ, ਕਿੰਨਾ ਆ ਜਾਊਗਾ? ਸਿਕਸਟੀ। ਫਿਰ ਬੇਟਾ ਸਿਕਸਟੀ ਨੂੰ ਤੁਸੀਂ ਮਲਟੀਪਲਾਈ ਕਰੋ ਫਾਈਵ ਨਾਲ, ਕਿੰਨਾ ਆ ਜਾਊਗਾ ਆਪਣੇ ਕੋਲ? ਥ੍ਰੀ ਹੰਡਰਡ। ਵਿੱਚ ਆ ਮਾਈਨਸ ਮਾਈਨਸ ਕੱਟ ਗਏ, ਇੱਕ ਮਾਈਨਸ ਬਚ ਗਈ। ਇੱਦਾਂ ਬੇਟਾ ਏਟ ਨੂੰ ਪਹਿਲਾਂ ਫਾਈਵ ਨਾਲ ਮਲਟੀਪਲਾਈ ਕਰੋ, ਕਿੰਨਾ ਆ ਜਾਊਗਾ? ਫੋਰਟੀ। ਫੋਰਟੀ ਨੂੰ ਬੇਟਾ ਫਿਰ ਤੁਸੀਂ ਨਾਈਨ ਨਾਲ ਮਲਟੀਪਲਾਈ ਕਰੋ, ਕਿੰਨਾ ਆ ਜਾਊਗਾ? ਥ੍ਰੀ ਹੰਡਰਡ ਸਿਕਸਟੀ। ਆ ਮਾਈਨਸ ਮਾਈਨਸ ਕੈਂਸਲ ਆਊਟ। ਠੀਕ ਹੈ ਜੀ। ਨੈਕਸਟ ਹੈਗਾ find the value of following. Seventy six ਨੂੰ ਪਹਿਲਾਂ ਬੇਟਾ ਡਿਵਾਈਡ ਕਰਾਂਗੇ ਆਪਾਂ ਨਾਈਨਟੀਨ ਦੇ ਨਾਲ। ਠੀਕ ਹੈ। ਨਾਈਨਟੀਨ ਨਾਲ ਡਿਵਾਈਡ ਕਰੋ, ਨਾਈਨਟੀਨ ਇੰਟੂ ਫੋਰ ਕਿੰਨਾ ਆਉਂਦਾ ਆਪਣੇ ਕੋਲ? Seventy six. Clear ਜੀ? ਇੱਦਾਂ ਬੇਟਾ ਸੈਕਿੰਡ ਪਾਰਟ, ਇਹ 'ਚ ਮਾਈਨਸ ਮਾਈਨਸ ਪਹਿਲਾਂ ਕੱਟ ਜਾਣਗੇ। ਵਨ ਫਿਫਟੀ ਸਿਕਸ ਨੂੰ ਡਿਵਾਈਡ ਕਰਾਂਗੇ ਆਪਾਂ ਟਵੈਲਵ ਦੇ ਨਾਲ, ਪਹਿਲਾਂ ਵਨ ਤੇ ਗਿਆ, ਫਿਰ ਥ੍ਰੀ ਤੇ, ਤਾਂ ਕਿੰਨਾ ਆਨਸਰ ਆ ਗਿਆ ਆਪਣੇ ਕੋਲ? ਥਰਟੀਨ। ਠੀਕ ਹੈ ਜੀ। ਇਹ 'ਚ ਬੇਟਾ ਮਾਈਨਸ ਮਾਈਨਸ ਕੈਂਸਲ। ਕਿਸੇ ਵੀ ਨੰਬਰ ਨੂੰ ਵਨ ਨਾਲ ਡਿਵਾਈਡ ਕਰਦੇ ਹਾਂ ਤਾਂ ਉਹੀ ਨੰਬਰ ਆਏਗਾ, ਵਨ ਟਵੰਟੀ ਫਾਈਵ। ਅੱਗੇ ਫੋਰਥ ਹੈਗਾ, ਵਨ ਟਵੰਟੀ ਫਾਈਵ ਨੂੰ ਡਿਵਾਈਡ ਕਰੋ ਤੁਸੀਂ ਟਵੰਟੀ ਫਾਈਵ ਦੇ ਨਾਲ। ਠੀਕ ਹੈ। ਟਵੰਟੀ ਫਾਈਵ ਦੇ ਟੇਬਲ ਤੇ ਬੇਟਾ ਫਾਈਵ ਤੇ ਚਲੇ ਜਾਏਗਾ ਇਹ ਵਨ ਟਵੰਟੀ ਫਾਈਵ। ਇੱਥੇ ਨਾਲ ਮਾਈਨਸ ਆ, ਤਾਂ ਕਿੰਨਾ ਆਨਸਰ ਆਊਗਾ ਆਪਣੇ ਕੋਲ? ਮਾਈਨਸ ਦੇ ਫਾਈਵ। ਜ਼ੀਰੋ ਨੂੰ ਬੇਟਾ ਕਿਸੇ ਵੀ ਨੰਬਰ ਨਾਲ ਡਿਵਾਈਡ ਕਰੋਗੇ ਤਾਂ ਕਿੰਨਾ ਆਊਗਾ? ਜ਼ੀਰੋ। ਫਿਫਟੀਨ ਨੂੰ ਫਿਫਟੀਨ ਨਾਲ ਡਿਵਾਈਡ ਕਰਕੇ ਕਿੰਨਾ ਆਊਗਾ? ਵਨ। ਪਰ ਇੱਥੇ ਮਾਈਨਸ ਦੇ ਨੇ, it means minus ਦੇ ਵਨ। ਅੱਗੇ ਦੇਖੋ, ਤੁਲਨਾ ਕਰਨੀ ਬੇਟਾ, ਕੰਪੇਅਰ ਕਰਨਾ। ਫਸਟ ਹੈਗਾ ਮਾਈਨਸ ਥ੍ਰੀ ਤੇ ਮਾਈਨਸ ਫਾਈਵ। ਤੁਹਾਨੂੰ ਨੰਬਰ ਲਾਈਨਸ ਦੇ ਅਕੋਰਡਿੰਗ ਪਹਿਲਾਂ ਹੀ ਸਮਝਾਇਆ ਸੀ ਮੈਨੇ। ਨੰਬਰ ਲਾਈਨਸ ਦੇ ਵਿੱਚ ਪਹਿਲਾਂ ਬੇਟਾ ਇੱਥੇ ਮਾਈਨਸ ਥ੍ਰੀ ਆ, ਇੱਥੇ ਮਾਈਨਸ ਫਾਈਵ ਆ। ਕਿਹੜੀ ਸੰਖਿਆ ਵੱਡੀ ਹੋਏਗੀ? ਮਾਈਨਸ ਦੇ ਥ੍ਰੀ, ਜਿਹਦੇ ਕੋਲ ਘੱਟ ਮਾਈਨਸ ਹੁੰਦੇ ਨੇ। ਫਾਈਵ ਮਾਈਨਸ ਫੋਰ ਕਿੰਨਾ ਹੁੰਦਾ? ਵਨ। ਹੁਣ ਮਾਈਨਸ ਟੂ ਵੱਡੇ ਨੇ ਕਿ ਵਨ? ਵਨ ਪਲੱਸ ਦੇ ਵੱਡੇ ਹੋਣਗੇ। ਏਟ ਮਾਈਨਸ ਫੋਰ ਕਿੰਨਾ ਹੁੰਦਾ? ਫੋਰ। ਇੱਧਰ ਹੈਗਾ ਮਾਈਨਸ ਥ੍ਰੀ, ਫੋਰ ਵੱਡੇ ਨੇ ਕਿ ਮਾਈਨਸ ਥ੍ਰੀ? ਬੇਟਾ ਫੋਰ ਪਲੱਸ ਦੇ। ਫਾਈਵ ਮਾਈਨਸ ਜ਼ੀਰੋ ਫਾਈਵ, ਤਾਂ ਪਲੱਸ ਦੇ ਬੇਟਾ ਵੱਡੇ ਹੋਣਗੇ ਫਾਈਵ, ਮੀਨਸ ਇੱਦਾਂ। ਸਭ ਤੋਂ ਛੋਟੀ ਧਨਾਤਮਕ ਸੰਪੂਰਨ ਸੰਖਿਆ, ਸਮਾਲੈਸਟ ਪੋਜ਼ਿਟਿਵ ਇੰਟੀਜ਼ਰ, ਸਭ ਤੋਂ ਛੋਟੀ। ਦੇਖੋ ਬੇਟਾ, ਜਦੋਂ ਆਪਾਂ ਨੰਬਰ ਲਾਈਨ ਡਰਾ ਕਰਦੇ ਹਾਂ, ਜ਼ੀਰੋ ਵਨ ਟੂ ਥ੍ਰੀ ਸੋ ਔਨ, ਆਪਾਂ ਇੱਦਾਂ ਲਿਖਦੇ ਹਾਂ। ਸਭ ਤੋਂ ਛੋਟੀ ਧਨਾਤਮਕ ਜ਼ੀਰੋ ਬੇਟਾ ਨਾਈਦਰ ਨੈਗੇਟਿਵ ਨੋਰ ਪੋਜ਼ਿਟਿਵ, ਇਹ ਨਹੀਂ ਨੈਗੇਟਿਵ ਹੁੰਦੀ ਹੈ ਨਾ ਹੀ ਪੋਜ਼ਿਟਿਵ ਹੁੰਦੀ ਹੈ, ਇਹਦਾ ਕੋਈ ਸਾਈਨ ਨਹੀਂ ਹੁੰਦਾ। ਤਾਂ ਸਭ ਤੋਂ ਛੋਟੀ ਧਨਾਤਮਕ ਸੰਖਿਆ ਕਿਹੜੀ ਆਊਗੀ ਆਪਣੇ ਕੋਲ? ਵਨ। ਸਭ ਤੋਂ ਵੱਡੀ ਸੰਪੂਰਨ ਸੰਖਿਆ, ਸਭ ਤੋਂ ਵੱਡੀ ਸੰਖਿਆ ਪੋਸੀਬਲ ਹੈ? ਨੋ। ਇੱਥੇ ਲਿਖਾਂਗੇ ਆਪਾਂ ਸੰਭਵ ਨਹੀਂ, ਨਾਟ ਪੋਸੀਬਲ। ਕਲੀਅਰ ਬੇਟਾ? Thanks ਬੇਟਾ ਫॉर ਵਾਚਿੰਗ this video. ਅੱਛੀ ਲੱਗੀ ਲਾਈਕ ਜ਼ਰੂਰ ਕਰ ਦੇਣਾ। Thanks ਬੇਟਾ ਜੀ।